ਰਾਜਵੀਰ ਜਵੰਦੇ ਦੀ ਜਿਸ ਸਮੇਂ ਹਾਦਸਾ ਗ੍ਰਸਤ ਹੋਇਆ, ਉਸ ਤੋਂ ਬਾਅਦ ਅਰਦਾਸਾਂ ਬੇਨਤੀਆਂ ਕੀਤੀਆਂ ਜਾਣ ਕਿ ਉਹ ਤੰਦਰੁਸਤ ਹੋ ਜੇ। ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਹੁਣ ਹੀ ਰਾਜਵੀਰ ਜਵੰਦੇ ਦਾ ਪਤਾ ਲੱਗਾ। ਤੁਹਾਨੂੰ ਦੱਸ ਦਿੰਨੇ ਆ ਕੁਝ ਅਜਿਹੀਆਂ ਗੱਲਾਂ ਰਾਜਵੀਰ ਜਵੰਦੇ ਦੀ ਜ਼ਿੰਦਗੀ ਦੀਆਂ, ਜਿਹੜੀਆਂ ਹਾਲੇ ਤੀਕਰ ਤੁਹਾਨੂੰ ਨਹੀਂ ਪਤਾ ਸੀ। rajveerjawanda 2016 ਦੇ ਵਿੱਚ ਇਹ ਆਪਣਾ ਡੈਬਿਊ ਕਰਦਾ, ਗੀਤ ਕਰਦਾ ਜਾਨਦਾਰ। ਤੁਹਾਨੂੰ ਦੱਸ ਦਿੰਦੇ ਆ ਕਿ ਉਸ ਤੋਂ ਪਹਿਲਾਂ ਬਹੁਤ ਸਾਰੇ ਲੋਕ ਤਾਂ ਇਹ ਗੱਲ ਜਾਣਦੇ ਆ, ਪਰ ਬਹੁਤ ਸਾਰੇ ਲੋਕ ਇਹ ਗੱਲ ਨਹੀਂ ਜਾਣਦੇ ਕਿ rajveerjawanda ਇਸ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਬਤੌਰ ASI ਸੇਵਾਵਾਂ ਨਿਭਾ ਰਿਹਾ ਸੀ। ਉਸਨੇ ਕਿਵੇਂ ਮੋੜਾ ਕੱਟਿਆ ਗਾਇਕੀ ਵੱਲ, ਇਸ ਦੇ ਵਿੱਚ ਵੀ ਇੱਕ ਬਹੁਤ ਵੱਡੀ ਜਿਹੜਾ ਇੱਕ ਉਸਦਾ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਹੀ ਆ, ਕਿਉਂਕਿ ਰਾਜਵੀਰ ਜਵੰਦੇ ਨੇ ਜਿਹੜੀ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸਮੇਂ ਗਾਇਕੀ ਦੇ ਵਿੱਚ ਉਸਨੂੰ ਬਹੁਤ ਜ਼ਿਆਦਾ ਉਤਸੁਕਤਾ ਸੀ, ਬਹੁਤ ਜ਼ਿਆਦਾ ਦਿਲਚਸਪੀ ਸੀ ਤੇ ਉਸਦੇ ਸੀਨੀਅਰ ਕਲਾਕਾਰ ਸੀ ਜਿਨ੍ਹਾਂ ਦੇ ਵਿੱਚ ਕੁਲਵਿੰਦਰ ਬਿੱਲਾ ਤੇ ਇੱਕ ਪੰਜਾਬ ਦੇ ਸੂਫੀ ਗਾਇਕ ਬਹੁਤ ਵੱਡੇ ਕੰਵਰ ਗਰੇਵਾਲ, ਇਹ ਗਾਇਕ ਉਸਦੇ ਸੀਨੀਅਰ ਸੀ। ਜਦੋਂ ਇਹ ਦੋਵੇਂ ਗਾਇਕ ਪੰਜਾਬ ਦੇ ਵਿੱਚ ਆਪਣਾ ਨਾਮ ਵੱਡੀ ਤਾਦਾਦ ਦੇ ਵਿੱਚ ਸਥਾਪਿਤ ਕਰ ਗਏ ਤੇ rajveerjawanda ਵੀ ਇਹ ਗੱਲ ਸੋਚਦਾ ਸੀ, ਇਹਨਾਂ ਦੀ ਦੋਸਤੀ ਸੀ ਯੂਨੀਵਰਸਿਟੀ ਟਾਈਮ। ਰਾਜਵੀਰ ਜਵੰਦੇ ਨੂੰ ਲੱਗਾ ਕਿ ਮੇਰੇ ਦੋਸਤ ਪੰਜਾਬ ਦੀ ਸੰਗੀਤ ਇੰਡਸਟਰੀ ਦੇ ਇੱਕ ਵੱਡੇ ਨਾਮ ਬਣ ਗਏ ਤੇ ਕਿਤੇ ਨਾ ਕਿਤੇ ਮੇਰਾ ਸ਼ੌਂਕ ਜਿਹੜਾ ਮਾਰਿਆ ਗਿਆ, ਕਿਉਂਕਿ ਰਾਜਵੀਰ ਜਵੰਦੇ ਦਾ ਪਿਤਾ ਉਹ ਵੀ ਪੁਲਿਸ ਦੇ ਵਿੱਚ ਅਫਸਰ ਸੀ ਤੇ ਉਸਦੇ ਕਹਿਣ ਤੇ ਹੀ ਰਾਜਵੀਰ ਜਵੰਦੇ ਨੇ ਇਹ ਗੱਲ ਜਿਹੜੀ ਮੰਨੀ ਸੀ ਕਿ ਉਹ ਸੇਵਾਵਾਂ ਨਿਭਾਵੇ ਪੰਜਾਬ ਪੁਲਿਸ। ਉਸਦੇ ਪਿਤਾ ਨੂੰ ਲੱਗਦਾ ਸੀ ਕਿ ਗਾਇਕੀ ਦੇ ਵਿੱਚ ਸ਼ਾਇਦ ਜਿਹੜਾ ਕੈਰੀਅਰ ਬਣਾਉਣਾ ਔਖਾ, ਇਸ ਕਰਕੇ ਉਸਨੇ ਉਸ ਨੂੰ ਰਾਏ ਦਿੱਤੀ ਕਿ ਪੁੱਤਰ, ਆਪਾਂ ਜ਼ਿੰਦਗੀ ਜਿਉਣੀ ਆ, ਸਰਵਿਸ ਕਰਨੀ ਆ, ਚਾਰ ਪੈਸੇ ਆਉਣਗੇ, ਤੂੰ ਨੌਕਰੀ ਕਰ ਲਾ। ਤੇ rajveerjawanda ਇੱਕ ਆਗਿਆਕਾਰੀ ਬੱਚਾ ਹੋਣ ਕਰਕੇ ਉਸਨੇ ਜਿਹੜੀ ਗਾਇਕੀ ਉਹ ਜਿਹੜੀ ਛੱਡ ਦਿੱਤੀ ਤੇ ਪੰਜਾਬ ਪੁਲਿਸ ਜੁਆਇਨ ਕਰ ਲਈ ਬਤੌਰ ASI। ਉਸ ਤੋਂ ਬਾਅਦ ਜਦੋਂ ਉਸਦੇ ਸਾਥੀ ਕਲਾਕਾਰ ਦੋਸਤ ਵੱਡਾ ਨਾਮ ਜਿਹੜਾ ਹਾਸਲ ਕਰ ਗਏ, ਉਹਨਾਂ ਦੇ ਕਹਿਣ ਤੇ, ਉਹਨਾਂ ਦੇ ਹੌਸਲਾ ਦੇਣ ਤੇ ਰਾਜਵੀਰ ਜਵੰਦੇ ਨੇ 2016 ਦੇ ਵਿੱਚ ਐਂਟਰੀ ਮਾਰੀ। ਲੁਧਿਆਣੇ ਜ਼ਿਲ੍ਹੇ ਦਾ ਜਗਰਾਵਾਂ ਦੇ ਨੇੜੇ ਪਿੰਡ ਆ ਪੌਣਾ, ਉੱਥੋਂ ਦਾ ਰਹਿਣ ਵਾਲਾ rajveerjawanda। ਤੇ ਜਵੰਦਾ ਜਿਹੜਾ ਬਹੁਤ ਨੇਕ ਦਿਲ ਇਨਸਾਨ ਸੀ, ਬਹੁਤ ਵਧੀਆ ਇਨਸਾਨ ਸੀ। ਇਸ ਕਰਕੇ ਪ੍ਰਮਾਤਮਾ ਨੇ ਉਸਦੀ ਜਿਹੜਾ ਹੱਥ ਫੜਿਆ, ਪ੍ਰਮਾਤਮਾ ਨੇ ਉਸਦਾ ਜਿਹੜਾ ਹੱਥ ਫੜਿਆ, ਪ੍ਰਮਾਤਮਾ ਨੇ ਉਸਦੇ ਉੱਤੇ ਮਿਹਰ ਜਿਹੜੀ ਉਹ ਬਣਾਈ ਤੇ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬੀ ਜਿਹੜੇ ਗਾਇਕ ਆ ਜਿਹੜੇ, ਉਹਨਾਂ ਦੇ ਵਿੱਚ ਉਸਦਾ ਜਿਹੜਾ ਨਾਮ ਸ਼ਾਮਲ ਹੋ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਰਾਜਵੀਰ ਜਵੰਦੇ ਨੇ ਗਿੱਪੀ ਗਰੇਵਾਲ ਦੇ ਨਾਲ ਮਿੰਦੋ ਤਹਿਸੀਲਦਾਰਨੀ ਜਿਹੜੀ ਸੂਬੇਦਾਰ ਅਜਿਹੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਪਰ ਵੀ ਕਦੇ ਵੀ ਉਸ ਨੌਜਵਾਨ ਕਲਾਕਾਰ ਨੇ ਕੋਈ ਕੰਟਰੋਵਰਸੀ ਉਸਦੇ ਨਾਮ ਦੇ ਨਾਲ ਨਹੀਂ ਜੁੜੀ। ਉਸਨੇ ਆਪਣਾ ਨਾਮ ਬਣਾਉਣ ਦੇ ਲਈ, ਕੋਈ ਸਸਤੀ ਲੋਕਪ੍ਰਿਯਤਾ ਹਾਸਲ ਕਰਨ ਲਈ ਨਾ ਤਾਂ ਕਿਸੇ ਗਾਇਕ ਨੂੰ ਗਾਲਾਂ ਕੱਢੀਆਂ, ਨਾ ਹੀ ਕੋਈ ਅਜਿਹਾ ਵੀਡੀਓ ਬਣਾਈ, ਨਾ ਹੀ ਕੋਈ ਆਪਣੇ ਜਿਹੜੇ ਗੀਤਾਂ ਦੇ ਵਿੱਚ ਅਜਿਹੀ ਜਿਹੜੀ ਸ਼ਬਦਾਵਲੀ ਵਰਤੀ ਜਿਸ ਦੇ ਨਾਲ ਜਿਹੜਾ ਕਿ ਉਸ ਦੇ ਉੱਤੇ ਕੋਈ ਉਂਗਲ ਉਠਾ ਸਕੇ। ਇਸ ਕਰਕੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਆ ਉਸ ਨੂੰ ਫੋਲੋ ਕਰਦੇ ਆ ਤੇ ਪਰਿਵਾਰਾਂ ਦੇ ਵਿੱਚ ਬੈਠ ਕੇ ਉਸ ਦੀ ਜਿਹੜੀ ਗਾਇਕੀ ਆ ਉਸ ਦਾ ਆਨੰਦ ਮਾਣਦੇ ਆ। ਤੁਹਾਨੂੰ ਦੱਸ ਦਿੰਨੇ ਆ ਕਿ ਰਾਜਵੀਰ ਜਵੰਦੇ ਦਾ ਜਿਹੜਾ ਵਿਆਹ ਹੋ ਚੁੱਕਿਆ, ਉਹਨੇ ਜਿਹੜਾ ਵਿਆਹ ਕਰਵਾਉਣਾ ਉਹ ਵੀ ਇੱਕ ਬਹੁਤ ਵੱਡੀ ਵਿਡੰਬਨਾ ਸੀ ਕਿ ਰਾਜਵੀਰ ਜਵੰਦੇ ਦੇ ਘਰ ਦੇ ਚਾਹੁੰਦੇ ਸੀ ਕਿ ਜਲਦੀ ਜਲਦੀ ਉਸ ਦਾ ਜਿਹੜਾ ਵਿਆਹ ਹੋ ਜੇ ਤਾਂ ਕਿ ਘਰ ਦੇ ਵਿੱਚ ਦਾਦਾ ਦਾਦੀ ਜਿਹੜੇ ਪੋਤੇ ਪੋਤੀਆਂ ਨੂੰ ਖਿਡਾਉਣ। ਤੁਹਾਨੂੰ ਦੱਸ ਦਿੰਨੇ ਆ ਕਿ ਵਿਆਹ ਦੇ ਪਿੱਛੇ ਵੀ ਇੱਕ ਬਹੁਤ ਵੱਡਾ ਰੀਜਨ ਆ। ਤੁਹਾਨੂੰ ਦੱਸ ਦਿੰਨੇ ਆ ਕਿ rajveerjawanda ਪੰਜਾਬ ਦੇ ਵੱਡੇ ਕਲਾਕਾਰਾਂ ਦੇ ਵਿੱਚ ਉਸ ਦਾ ਜਿਹੜਾ ਨਾਮ ਆ ਜਿਹੜਾ ਉਹ ਸ਼ਾਮਲ ਆ। ਪੰਜਾਬ ਦੇ ਵਿੱਚ ਅਜਿਹਾ ਇਹ ਪਹਿਲਾ ਗਾਇਕ ਆ ਜਿਸ ਨੂੰ ਸਰਦਾਰ ਹੋਣ ਦੇ ਉੱਤੇ ਰਵਿੰਦਰ ਗਰੇਵਾਲ ਤੋਂ ਬਾਅਦ ਇੰਨਾ ਵੱਡਾ ਮਾਣ ਸਨਮਾਨ ਮਿਲਿਆ। ਤੁਹਾਨੂੰ ਦੱਸ ਦਿੰਦੇ ਆ ਕਿ rajveerjawanda ਚਾਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦਾ ਰਹਿੰਦਾ ਕਲਾਕਾਰੀ ਕਰਕੇ, ਪਰ ਉਹ ਪੰਜਾਬ ਨੂੰ ਬਹੁਤ ਪ੍ਰੈਫਰੈਂਸ ਦਿੰਦਾ, ਪੰਜਾਬ ਦੇ ਨਾਲ ਉਸ ਦਾ ਬਹੁਤ ਲਗਾਵ ਆ। ਤੇ ਰਾਜਵੀਰ ਜਵੰਦੇ ਦਾ ਜਿਹੜਾ ਵਿਆਹ ਹੋ ਚੁੱਕਿਆ।